ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਅੱਜ ਮਹੀਨੇ ਬਾਅਦ ਵੀਡੀਓ ਬਣਾਉਣ ਲੱਗਿਆ, ਕੀ ਗੱਲ ਹੋ ਗਈ?
ਵੀਡੀਓ ਵੀਰੇ ਥੋੜੀ ਇੱਕ ਤਾਂ ਬਿਮਾਰੀ ਵਾਲੀ ਚੱਲਦੀ ਸੀ ਪਸ਼ੂਆਂ ਨੂੰ ਵੀਰੇ ਯਾਰ।
ਸੋ ਰੋਕੀ ਆਪਾਂ।
ਹਾਂ, ਆਪਾਂ ਫਿਰ ਕੰਮ ਬੰਦ ਕਰ ਲਿਆ ਸੀ। ਮੈਂ ਯਾਰ ਆਪਾਂ ਆਪਦੇ ਦੋ ਤਿੰਨ ਹਜ਼ਾਰ ਨਫੇ ਦੇ ਮਾਰੇ ਕਿਉਂ ਕਿਸੇ ਦਾ ਨੁਕਸਾਨ ਕਰੀਏ।
ਠੀਕ ਹੈ, ਅੱਜ ਆਪਾਂ ਤਿੰਨ ਨਗ ਲਿਆਂਦੇ ਹਨਾ,
ਹਾਂਜੀ। ਨਗ ਤਾਂ ਬਾਈ ਆਪਣੇ ਕੋਲ ਸੀਗੇ ਦਸ ਤੋਂ ਬਾਰਾਂ, ਬਾਕੀ ਵੇਚਤਾ, ਮਾਲ ਸੂਈਆਂ ਹੋਈਆਂ ਸੀਗੀਆਂ।
ਉਹ ਮਾਲ ਵਿਕਿਆ ਵਾ ਹਨਾ, ਆ ਵੀ ਬੈਡ ਸੇਲ ਹੋ ਗਈ।
ਹਾਂ, ਆ ਵੀ ਵੇਚਤੀ। ਹਾਂਜੀ।
ਪਹਿਲਾ ਨੰਬਰ ਜਿਹੜੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਸੂਆ ਵੀਰੇ ਦੂਜਾ, ਦੰਦਾਂ ਦੀ ਛੇ ਦੰਦ ਆ।
ਦੰਦੋਂ ਛੇ ਦੰਦ, ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈਂਦੀ ਆ?
ਹਾਂਜੀ। ਦਿਨ ਪੈਣੇ ਹਾਲੇ ਦਸ ਇਹਦੇ ਪੂਰੇ ਪੈ
ਦਸ ਦਿਨ ਸੂਣ ਚ ਬਾਕੀ ਪਏ ਆ ਹਨਾ।
ਹਾਂਜੀ। ਥਣ ਥੁਣ ਦੇਖੋ ਵੀਰੇ ਬੈੜ ਦਾ ਲੇਵਲ ਦਾ। ਅਸੀਂ ਤੋਕੜ ਵੀ ਲੈਂਦੇ, ਤੋਕੜ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਸੀਗਾ ਉਦੋਂ।
ਐਤਕੀ ਕਿੰਨਾ ਦੁੱਧ ਮੰਨ ਕੇ ਲਿਆਵੇ ਬੰਦੇ ਨੂੰ?
ਬੰਦਾ ਬਈ ਯਾਰ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਵੇ।
ਭਾਅ ਇਹਦਾ ਕੀ ਹੋਊਗਾ?
ਜਿਹੜਾ ਮੁੱਲ ਕਰਾਉਣਾ ਭਰਾਵਾ ਤਾਂ ਜਿਹੜਾ ਕੋਈ ਮਰਜ਼ੀ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਦੇਵਾਂਗੇ।
ਛੋਟ ਛੱਪਾ ਮਾੜਾ ਮੋਟੇ ਹੋ
ਬਸ ਮਾਨ ਤਾਨ ਤਾਂ ਘਰੇ ਬੰਦੇ ਦਾ ਕਰਾਂਗੇ, ਜਦੋਂ ਇੰਨੀ ਦੂਰੋਂ ਬੰਦਾ ਮੰਗਾਊਗਾ।
ਧੋਰੀ ਬਾਹਰ ਨੂੰ ਮੰਗਾਂ ਨੂੰ ਪਝੱਤਰ ਮੰਗ ਲਈ, ਉਹਦਾ ਫਾਇਦਾ ਕੋਈ ਨਹੀਂ।
ਤੋਰ ਫਾਇਦਾ ਕੀ ਆ ਬਾਈ? ਠੰਡੀ ਇਹ ਗੱਬਣ ਦੇ ਜਿਵੇਂ ਮਰਜ਼ੀ ਥੱਲੇ ਬੈਠੀ ਆ। ਆ ਕੇ ਥਣ ਦਿਖਾ ਵੀਰੇ ਆ ਕੇ ਕੋਲੇ ਦੇਖ, ਮੈਸਾਂ ਨਾਲ ਦਾ ਥਣ ਲੱਗਿਆ, ਦੇਖ ਥਣ ਦੇਖ।
ਸੋ ਕੱਚੀ ਕਿੰਨੇ ਦਿਨ ਕੱਢ ਜੂ ਅਜੇ?
ਹਾਲੇ ਹਫਤਾ ਪਿਆ ਬਾਈ ਵੱਛੀ ਦੇ ਦਿਨ ਪੂਰੇ ਹੋਣ ਚ।
ਇੱਕ ਹਫ਼ਤਾ ਬਾਕੀ।
ਹਾਂਜੀ।
ਕੀਮਤ ਸਿਰਫ ਅੱਜ ਇਹਦੀ ਹੈਗੀ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਰੁਪਇਆ, ਫੁੱਲ ਵਜਨ ਆ ਬਾਈ ਯਾਰ, ਫੁੱਲ ਹੈਵੀ ਵੇਟ ਦੇਖ ਬੈਠ ਦਾ ਕਿੰਨਾ।
ਠੀਕ ਠੀਕ ਹੈ, ਪੂਰੀ ਜਿੰਦ ਜਾਨ ਵਾਲੀ ਪੈਂਹਠ ਹਜ਼ਾਰ ਰੁਪਏ ਕੀਮਤ ਸਰ।
ਪੈਂਹਠ ਹਜ਼ਾਰ ਰੁਪਏ ਦੇ ਦਾਂਗੇ, ਤਿਆਰ ਹੋ ਕੇ।
ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਹਾਂ, ਗਰਮੀ ਦਾ ਤੋਹਫਾ ਜਮਾ ਪੂਰਾ ਸਹੀ।
ਕਿੰਨਾ ਦੁੱਧ ਮੰਨ ਕੇ ਚੱਲੇ? ਪੱਚੀ ਕਿਲੋ।
ਪੱਚੀ ਕਿਲੋ ਬਾਈ ਖੁੱਲਾ ਦੇਊ, ਆਪਾਂ ਪੱਚੀ ਕਿਲੋ ਤੋਲ ਕੇ ਵੀ ਦੇ ਦਾਂਗੇ ਘਰੇ ਜਦੋਂ ਸੂਪੀ ਜਮਾ।
ਸੋ ਰੇਟ ਬਿਲਕੁਲ ਵਾਜਬ ਹਨਾ।
ਆਪਾਂ ਯਾਰ ਤੇਰੀ ਵੀਡੀਓ ਤੇ ਪਹਿਲਾਂ ਮਾਲ ਵੇਚਦਾ, ਪਰ ਹੁਣ ਤੱਕ ਵੀ ਭਾਈਆਂ ਦੇ ਫੋਨ ਆਉਂਦੇ ਨੇ।
ਤੂੰ ਸੀਮੈਂਟ ਵਾਲੀ ਕੰਧ ਨਹੀਂ ਕੱਢਦਾ, ਗਾਰ ਵਾਲੀ ਕੱਢਦਾ।
ਆਪ ਆਪਾਂ ਤਾਂ ਬਈ ਇਹ ਗੱਲ ਕਹਿੰਦੇ ਵੀ ਅਗਲੇ ਨੂੰ ਵੀ ਮੂਹਰੇ ਪੜਤਾ ਪਵੇ ਯਾਰ, ਦੇਖ ਲੈ
ਨਹੀਂ ਆਮ ਇਹੋ ਜਿਹਾ ਪਚਾਸੀ ਨੱਬੇ ਗੇਅਰ ਹੁੰਦਾ।
ਪਚਾਸੀ ਮੰਗੀ ਜਾਂਦਾ, ਉਹ ਗੱਲਾਂ ਦਾ ਕੀ ਫਾਇਦਾ। ਪੈਂਹਠ ਹਜ਼ਾਰ ਤਿੰਨ, ਹਾਂ, ਤਿੰਨ ਚਾਰ ਵਾਰ ਦੋ ਸੂਏ ਪੀ ਕੇ ਅਗਲਾ ਜਿਵੇਂ ਮਰਜ਼ੀ ਵੇਚ ਦੇਣੇ ਵੀ।
ਚੰਗੀ ਨਿਭਾਈ ਹੁੰਦੀ ਸ਼ੈਂਪੂ ਲੈਣ ਤੂੰ ਵੀ ਪਚਾਸੀ ਮੰਗ ਲੈ। ਦੋ ਨੰਬਰ ਵੱਛੀ ਦੇਖਦੇ ਆਂਗੇ।
ਇਹ ਬਈ ਬਸ ਦੰਦਾਂ ਦੀ ਚੌਗੀ ਆ, ਸਾਢੇ ਤਿੰਨ ਮਹੀਨੇ ਚ ਇੱਕ ਪਾਸ ਵੱਛੀ ਆ।
ਠੀਕ ਹੈ, ਚੈੱਕ ਕਰਾ ਕੇ ਦੇਵਾਂਗੇ।
ਚੈੱਕ ਕਰਾ ਕੇ ਦੇਵਾਂਗੇ, ਚਾਹੇ ਬੰਦਾ ਉਹਦਾ ਡਾਕਟਰ ਲਿਆਵੇ,
ਡਾਕਟਰ ਲੈਵੇ ਬਾਅਦ ਚੋਂ ਗਾਰੰਟੀ ਕੋਈ ਨਹੀਂ, ਚਾਹੇ ਤਿੰਨ ਦਿਨ ਨਿਕਲੇ ਪੰਜਾਂ ਨਿਕਲੇ।
ਗਾਰੰਟੀ ਕੋਈ ਨਹੀਂ, ਆਪਾਂ ਚੈੱਕ ਕਰਾ ਕੇ ਦੇਵਾਂਗੇ। ਫਾਰਮ ਦੀ ਵੱਛੀ ਆ ਤੇ ਗੱਦੀ ਦੇਖ ਥੱਲੇ ਕਿੰਨੀ ਆ।
ਠੀਕ ਹੈ, ਭਾਅ ਇਹਦਾ ਕੀ ਆ?
ਭਾਅ ਮੁੱਲ ਕਰਾਉਣ ਨੂੰ ਬਈ ਜਿਹੜਾ ਕੋਈ ਮਰਜ਼ੀ ਕਰੇ, ਜੇ ਕੋਈ ਬੰਦਾ ਪਾਲਣ ਨਾਲ ਲੈ ਕੇ ਜਾਊਗਾ ਆਪਾਂ ਚਾਲੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੂਟ ਕਰ ਦਾਂਗੇ, ਦੇ ਦਾਂਗੇ ਮੁੱਲ।
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਸੀਂ ਪੰਤਾਲੀ ਮੰਗੀ ਚੱਲੂ, ਪੈਂਤੀ ਪੈਂਤੀ ਇਹਦੇ ਫੰਡਰ ਬੱਸੀਆਂ ਵਿਕੀ ਜਾਂਦੀਆਂ ਬਾਈ।
ਮੂੰਹ ਮੱਥਾ ਸੋਹਣਾ, ਤੋਰ ਦੇ ਇਹਨੂੰ ਵੀ।
ਹਾਂ, ਤੋਰਾ ਤੋਰਾ ਦੇਖ ਤੂੰ
ਸੋ ਵੀਰੋ ਪੈਂਤੀ ਹਜ਼ਾਰ ਦੀ ਚੈੱਕ ਪਾਸ ਵੱਛੀ ਸਾਢੇ ਤਿੰਨ ਮਹੀਨਿਆਂ ਦੀ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ,
ਫਾਰਮ ਦੀ ਬੱਸੀਆਂ ਬਈ, ਦੇਖੀ ਤੂੰ।
ਖੁੱਲੀ ਫਿਰਦੀ ਤੁਰਦੀ ਆ ਫਿਰ ਨਜ਼ਾਰੇਦਾਰ ਹਨਾ।
ਹਾਂ ਦੇਖ, ਚੱਲ
ਸੋ ਦੇਖੋ ਪੂਰੀ ਜਿੰਦ ਜਾਨ ਰਾਜੀ ਸਮੀ ਬੜੀ ਵੀ ਵੱਛੀ ਬਹੁਤ ਜ਼ਿਆਦਾ ਆ।
ਦੇਖ।
ਦੇਖੋ ਜਿੰਦ ਜਾਨ ਖੁੱਲੀ ਫਿਰਦੀ ਵਾਸਤੀ ਵੀ ਹੈ ਹਨਾ।
ਹਾਂ, ਖੋਲੀ ਫਿਰਦੀ ਆਈ ਆ ਬਾਈ, ਇੰਨੀ ਚੌਂਕਾ ਬਾਈ ਯਾਰ, ਜਿੰਨੀ ਵੀ ਤੂੰ ਕਹੇ ਉਨੀ ਚੌਂਕਾ।
ਠੀਕ ਹੈ ਠੀਕ ਹੈ, ਅੱਗੇ ਆਪਾਂ ਤੇਰਾਂ ਨੰਬਰ ਬੈਠ ਦੇਖੀ ਜਾਂਦੇ ਹਾਂ, ਫੜ ਲਾ ਉਹਨੂੰ।
ਹਾਂ
ਕਿਹੜਾ ਸੂਆ ਸੂੰਦੀ ਆ?
ਮਾਲਕ ਦਾ ਦੂਜਾ ਕਿਹਾ ਬਾਈ, ਇਹ ਤੇਰੇ ਪਿੰਡੋਂ ਬੈਠ ਲਈ ਆ, ਗੜ੍ਹ ਤੋਂ ਹੀ।
ਠੀਕ ਹੈ। ਠੀਕ ਹੈ।
ਤੇ ਲੇਵੇ ਲੂਵੇ ਦਾ ਅੰਤ ਦੇਖ, ਲੇਵਾ ਦੇਖ ਬਾਈ ਬੱਸੀ ਦਾ ਦੇਖ। ਹਾਲੇ ਕੁਛ ਵੀ ਨਹੀਂ, ਹਲੇ ਇੱਕ ਹਿੱਸਾ ਹੀ ਆ, ਦੋ ਹਿੱਸੇ ਵਾਲੇ ਹੋਰ ਬਣਾਉਣੇ ਨੇ।
ਦੁੱਧ ਕਿੰਨਾ ਦੇ ਦੂਗੀ?
ਦੁੱਧ ਬਾਈ ਮਾਲਕ ਦਾ ਕਹਿੰਦਾ ਤੇਰਾਂ ਕਿਲੋ ਟਾਈਮ ਦਾ ਚੋਇਆ ਸੀ।
ਛੱਬੀ ਕਿਲੋ।
ਛੱਬੀ ਕਿਲੋ, ਆਪਾਂ ਪੱਚੀ ਕਿਲੋ ਦੀ ਗਾਰੰਟੀ ਦੇ ਦਾਂਗੇ ਤੇ ਆਪਣੇ ਘਰ ਸੂਪ ਆਪਾਂ ਪੱਚੀ ਕਿਲੋ ਤੋਲ ਕੇ ਵੀ ਦੇ ਦਾਂਗੇ।
ਭਾਅ ਇਹਦਾ ਕੀ ਰਹੂ?
ਭਾ ਮੁੱਲ ਕਰਾਉਣਾ ਬਾਈ ਜਿਹੜਾ ਕੋਈ ਮਰਜ਼ੀ ਕਰਾ, ਇੰਨੀ ਠੰਡੀ ਆ ਬਾਈ ਬੱਸੀ, ਦੇਖਾ ਕੇ ਲੇਵੇ ਦੇ ਨਾੜਾਂ ਦੇਖ ਲੈ, ਇਹੋ ਜਿਹਾ ਥਣ ਦੇਖ ਲੈ ਬਾਈ।
ਸਾਫ ਸੁਥਰੀ ਹਨਾ?
ਸਾਫ ਸੁਥਰੀ, ਲੇਵੇ ਦੇ ਨਾੜਾਂ ਨੂੜਾ। ਮੁੱਲ ਕਰਾਉਣਾ ਤਾਂ ਜਿਹੜਾ ਕੋਈ ਪੈਂਹਠ ਹਜ਼ਾਰ ਦੀ ਇਹ ਦੇ ਦਾਂਗੇ ਯਾਰ।
ਪੈਂਹਠ ਹਜ਼ਾਰ ਦੀ, ਚੌਵੀ ਪੱਚੀ ਕਿਲੋ ਦੁੱਧ ਦੇਣ ਵਾਲੀ।
ਤੇ ਬੱਸੀ ਦਾ ਤੂੰ ਲੇਵਾ ਦੇਖ ਬਾਈ ਯਾਰ, ਲੈ ਲੈ।
ਕਰੂੜ ਭਰਿਆ ਜਾਂਦਾ ਜਮਾ।
ਛੇ ਛੇ ਜ਼ੀਰੋ ਫੈਂਟ ਹੁੰਦੀ ਇਹਦੀ ਉਹਦੇ।
ਮੱਝਾਂ ਨੂੰ ਕੰਪੇਅਰ ਕਰੋ ਦੁੱਧ ਦਾ।
ਮੱਝਾਂ ਨੂੰ ਕੰਪੇਅਰ ਕਰੂ ਕੋਈ ਪੈਂਹਠ ਹਜ਼ਾਰ ਰੁਪਏ ਦੀ ਕੋਈ ਬੈਠ ਦੇ ਦੇ ਯਾਰ, ਪੈਂਹਠ ਪੈਂਹਠ ਦੇ ਆਪਾਂ ਦੋ।
ਤੋਰੀ ਮਾੜੇ ਇਹਨੂੰ ਵੀ।
ਤੋਰ ਪੰਮੇ ਨੂੰ ਵੀ।
ਤੀਜੇ ਨੰਬਰ ਤੇ ਪੈਂਹਠ ਹਜ਼ਾਰ ਦਾ ਭਾਅ, ਜਮਾ ਮੱਝ ਹੀ ਇੱਕ ਤਰ੍ਹਾਂ ਦੀ ਹੈ ਨਾ।
ਸਵਾ ਕੇ ਵੀਡੀਓ ਪਾਉਣੀ ਸੀ, ਮੈਂ ਕਿਹਾ ਚਲੋ ਸੂਈ ਦੀ ਪਾਉਣੀ, ਪਹਿਲਾਂ ਬੈਗੀਆਂ ਤੂੰ ਲੇਟ ਹੋ ਗਿਆ।
ਜਿਵੇਂ ਮੰਨ ਕੇ ਚੱਲ ਵੀਹ ਕਿਲੋ ਵਾਲੀ ਮੱਝ ਲਈਏ ਤਾਂ ਰੁਪਈਆ ਤਿੰਨ ਲੱਖ ਲੱਗਦਾ।
ਤਿੰਨ ਲੱਖ ਰੁਪਏ ਲੱਗਦਾ।
ਇਹ ਪੈਂਹਠ ਹਜ਼ਾਰ ਚ ਆਪਾਂ ਨੂੰ ਵੀਹ ਕਿਲੋ ਤੋਂ ਪਾਰ ਦੁੱਧ ਦੇਣ ਵਾਲੀ ਮੱਝ ਮਿਲੀ ਜਾਂਦੀ ਹੈ।
ਤੂੰ ਬੈਠ ਦਾ ਮਰਜੀ ਖੜਾ ਲਾ ਬਾਈ, ਲੇਵੇ ਤੇ ਨਾੜਾ, ਇਹੋ ਜਿਹਾ ਗੁੱਲੇ ਵਾਲਾ ਥਣ ਲੱਗਿਆਗਾ।
ਸੋ ਦੇਖੋ ਜਮਾ। ਠੀਕ ਹੈ।
ਤੂੰ ਬੈਠ ਦਾ ਤੋਰਾ ਤੂਰਾ ਹਲ ਦਾ ਕੁਛ ਵੀ ਨਹੀਂ ਲੇਵਾ ਦੇ ਥੱਲੇ ਬਾਈ ਯਾਰ।
ਨੰਬਰ ਨੌਂ ਨੌਂ ਛੇ ਪੰਜ ਪੰਜ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ।
ਤੀਹ ਦੋ ਸੌ ਤਰਵੰਜਾ ਜੀ। ਹਾਂ, ਆਪਣੇ ਕੋਲ ਜਦੋਂ ਮਰਜੀ ਆਵੇ, ਆਪਣੇ ਕੋਲ ਸੱਤ ਅੱਠ ਬੈਠਾਂ ਹੋਰ ਆਉਂਦੀਆਂ ਨੇਗੀਆਂ।
ਠੀਕ ਹੈ।
ਤੇ ਜਦੋਂ ਮਰਜੀ ਬੰਦਾ ਆਵੇ ਤੇ ਆਪਣੇ ਕੋਲ ਸੱਤ ਅੱਠ ਬੈਠਾਂ ਹਰ ਵਕਤ ਮਿਲਣਗੀਆਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।